Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਮੈਂ ਤੁਹਾਨੂੰ ਬੈਂਕ ਦੇ ਵਿੱਚ ਆਈ ਭਰਤੀ ਬਾਰੇ ਦੱਸਣ ਜਾ ਰਹੀ ਹਾਂ, ਜੋ ਕਿ ਆਈ ਹੈ SBI SCO recruitment 2025। State Bank of India ਦੇ ਵਿੱਚ ਸਪੈਸ਼ਲਿਸਟ ਕੈਡਰੇ ਦੀ ਆਫੀਸਰ ਦੀ recruitment ਆਈ ਆ, ਜਿਹੜੀ ਕਿ ਟੋਟਲ 103 ਵੈਕੰਸੀਆਂ ਰਿਲੀਜ਼ ਹੋਈਆਂ ਨੇ। 27 ਅਕਤੂਬਰ ਤੋਂ ਇਹ ਫਾਰਮ ਅਪਲਾਈ ਹੋਣੇ ਸਟਾਰਟ ਨੇ ਤੇ 17 ਨਵੰਬਰ 2025 ਤੱਕ ਇਹ ਫਾਰਮ ਅਪਲਾਈ ਹੋਣੇ ਨੇ। ਕੁਆਲੀਫਿਕੇਸ਼ਨ ਇਸ ਵਿੱਚ BA degree ਇਸ ਵਿੱਚ ਮੰਗੀ ਗਈ ਆ। ਏਜ ਤੁਹਾਡੇ ਕੋਲ ਅਲੱਗ-ਅਲੱਗ ਪੋਸਟਾਂ ਨੇ, ਇਸ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਕੁਆਲੀਫਿਕੇਸ਼ਨ ਹੈ, ਜਿਵੇਂ ਕਿ ਹੈੱਡ ਜੋ ਰਿਸਰਚ ਇਨਵੈਸਟਮੈਂਟ ਦਾ ਹੋਏਗਾ, ਉਹਦੀ 35 ਤੋਂ 50 ਸਾਲ ਦੀ ਏਜ ਹੋਣੀ ਚਾਹੀਦੀ ਆ। ਜ਼ੋਨਲ ਹੈੱਡ ਦੀ 35 ਤੋਂ 50 ਸਾਲ, ਰੀਜਨਲ ਹੈੱਡ ਦੀ 35 ਤੋਂ 50 ਸਾਲ, ਰਿਲੇਸ਼ਨਸ਼ਿਪ ਮੈਨੇਜਰ ਦੀ 28 ਤੋਂ 42 ਸਾਲ, ਇਨਵੈਸਟਮੈਂਟ ਸਪੈਸ਼ਲਿਸਟ ਦੀ ਵੀ 28 ਤੋਂ 42 ਸਾਲ ਤੇ ਇਸ ਦੇ ਨਾਲ ਇਨਵੈਸਟਮੈਂਟ ਆਫੀਸਰ ਦੀ 28 ਤੋਂ 40 ਸਾਲ, ਪ੍ਰੋਜੈਕਟ ਡਿਵੈਲਪਮੈਂਟ ਮੈਨੇਜਰ ਦੀ 30 ਤੋਂ 40 ਤੇ ਸੈਂਟਰਲ ਰਿਸਰਚ ਟੀਮ ਦੀ ਵੀ 25 ਤੋਂ 35। ਫੀਸ ਇਸ ਵਿੱਚ 750, SC ST ਲਈ ਕੋਈ ਵੀ ਫੀਸ ਨਹੀਂ ਹੈ ਤੇ ਇਸ ਵਿੱਚ ਇੰਟਰਵਿਊ ਤੁਹਾਡਾ ਹੋਣਾਗਾ। ਇੰਟਰਵਿਊ ਜਿਹੜਾ ਤੁਹਾਡਾ ਰਹੂਗਾ, ਉਹ 100 ਮਾਰਕਸ ਦਾ ਰਹੂਗਾ। ਜਿਹੜੀ ਕਿ ਕੁਆਲੀਫਾਈਂਗ ਮਾਰਕਸ ਹੋਣਗੇ ਇੰਟਰਵਿਊ ਲਈ, ਉਹ ਬੈਂਕ ਵੱਲੋਂ ਹੀ ਡਿਸਾਈਡ ਕੀਤੇ ਜਾਣਗੇ। ਇਹ ਜੋ recruitment ਆ, ਜੇਕਰ ਤੁਸੀਂ ਅਪਲਾਈ ਕਰਨੀ ਆ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਰੋਜ਼ਾਨਾ ਇੱਦਾਂ ਦੀਆਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟ ਨੂੰ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਆ।